ਪੰਜਾਬ ਦੇ ਬਹੁਤ ਸਾਰੇ ਇਦਾਂ ਦੇ ਸਟੂਡੈਂਟ ਆ ਜਿਹੜੇ U P S C ਦੀ ਵੀ ਤਿਆਰੀ ਕਰਦੇ ਆ, ਉਹ ਵੀ ਐਗਜ਼ਾਮ ਦੇਣਾ ਹੁੰਦਾ ਆ ਤੇ ਪੰਜਾਬ PCS ਦਾ ਵੀ ਐਗਜ਼ਾਮ ਦੇਣਾ ਹੁੰਦਾ। ਸਾਨੂੰ ਪਤਾ ਦੋਨੋਂ ਐਗਜ਼ਾਮ ਬੜੇ ਇੰਪੋਰਟੈਂਟ ਨੇ ਤੇ ਦੋਨਾਂ ਐਗਜ਼ਾਮ ਦੇ ਵਿੱਚ ਹਾਰਡ ਵਰਕ ਤੇ ਮਿਹਨਤ ਬਹੁਤ ਕਰਨੀ ਪੈਂਦੀ ਆ। ਪਰ ਬੱਚੇ ਕਿਤੇ ਨਾ ਕਿਤੇ ਗਲਤੀ ਕਰ ਜਾਂਦੇ ਆ ਵੀ ਜਦੋਂ ਉਹ U P S C ਦੀ ਤਿਆਰੀ ਕਰਦੇ ਆ ਤੇ ਉਹ Punjab PCS ਨੂੰ ਮੰਨ ਲੈਂਦੇ ਆ ਕਿ ਸ਼ਾਇਦ ਇਹ ਉਹਦੇ ਨਾਲ ਦਾ ਹੀ ਆ, ਵੀ ਅਸੀਂ U P S C ਦੀ ਤਿਆਰੀ ਕਰ ਲਈ ਤੇ Punjab PCS ਦਾ ਸਾਡਾ ਇਸ ਤਰੀਕੇ ਨਾਲ ਕਲੀਅਰ ਹੋ ਜਾਊਗਾ। ਤੇ ਕਈ ਵਾਰੇ ਬੰਦਾ PCS ਦੀ ਤਿਆਰੀ ਕਰਦਾ ਕਰਦਾ U P S C ਨੂੰ ਹੱਥ ਪਾ ਲੈਂਦਾ ਆ। ਸੋ ਦੋਨਾਂ ਐਗਜ਼ਾਮ ਦੇ ਵਿੱਚ ਕਾਫੀ ਫਰਕ ਹੈ, ਸਿਲੇਬਸ ਦਾ ਵੀ ਫਰਕ ਹੈਗਾ ਆ, ਥੋੜ੍ਹਾ ਬਹੁਤ ਲੈਵਲ ਦਾ ਵੀ ਫਰਕ ਹੈਗਾ ਆ। ਹੁਣ ਉਹ ਫਰਕ ਹੈ ਕਿੱਥੇ ਆ? ਪ੍ਰੀ ਦੇ ਵਿੱਚ ਆ, ਮੇਨਸ ਦੇ ਵਿੱਚ ਆ, ਇੰਟਰਵਿਊ ਦੇ ਵਿੱਚ ਆ। ਜੇ ਆਪਾਂ ਓਵਰਆਲ ਦੇਖੀਏ ਤਾਂ ਤਿੰਨਾਂ ਲੈਵਲ ਦੇ ਉੱਤੇ ਸਾਨੂੰ ਜ਼ਰੂਰ ਫਰਕ ਦੇਖਣ ਨੂੰ ਮਿਲਦਾ ਆ। ਪਰ ਅੱਜ ਦੀ ਇਸ ਵੀਡੀਓ ਵਿੱਚ ਆਪਾਂ ਦੇਖਾਂਗੇ ਪ੍ਰੀ ਲੈਵਲ ਦੇ ਉੱਤੇ ਕੀ ਖਾਸ ਫਰਕ ਹੈ, ਕਿਹੜੇ ਕਿਹੜੇ ਇਦਾਂ ਦੇ ਸਬਜੈਕਟ ਨੇ ਜਿਹੜੇ ਸਪੈਸ਼ਲ ਪੁੱਛੇ ਜਾਂਦੇ ਨੇ PCS ਦੇ ਵਿੱਚ ਜਾਂ ਜਿਹੜੇ ਸਪੈਸ਼ਲ ਪੁੱਛੇ ਜਾਂਦੇ ਨੇ U P S C ਵਿੱਚ, ਕਿਹੜੇ ਕਿਹੜੇ ਇਦਾਂ ਦੇ ਸਬਜੈਕਟ ਨੇ ਜਾਂ ਇਦਾਂ ਦੇ ਟੌਪਿਕ ਨੇ ਜਿਹੜੇ ਦੋਨਾਂ ਦੇ ਲਈ ਕਾਮਨ ਆ। ਮੁੱਖ ਮੁੱਦਾ ਇਸ ਵੀਡੀਓ ਰਾਹੀਂ ਆਪਾਂ ਕੋਸ਼ਿਸ਼ ਕਰਾਂਗੇ, ਜੇ ਕੋਈ ਸਟੂਡੈਂਟ U P S C ਦੀ ਤਿਆਰੀ ਕਰਦਾ ਆ ਤਾਂ ਉਹ PCS ਦਾ ਐਗਜ਼ਾਮ ਕਿਵੇਂ ਕਲੀਅਰ ਕਰ ਸਕਦਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਫਤਿਹ ਸਿੰਘ ਸਵਾਗਤ ਕਰਦਾ ਤੁਹਾਡਾ Punjab PCS Adda two four seven ਦੇ YouTube channel ਦੇ ਉੱਤੇ। ਸੋ ਉਮੀਦ ਕਰਦਾ ਜਿਹੜਾ ਹੁਣ ਆਪਣਾ U P S C ਦਾ ਐਗਜ਼ਾਮ ਹੋਣਾ ਤੁਹਾਡਾ ਉਹ ਵਧੀਆ ਹੋਵੇ ਪ੍ਰੀ ਐਂਡ ਤੁਸੀਂ ਮੇਨਸ ਦੇ ਵੱਲੋਂ ਜ਼ਰੂਰ ਜਾਵੋ। ਪਰ ਜਿਹੜੇ ਬੱਚੇ ਅਨਫੋਰਚੂਨੇਟਲੀ ਇਦਾਂ ਦੀ ਕੰਡੀਸ਼ਨ ਦੇ ਵਿੱਚ ਹੋਣਗੇ ਜਿਨ੍ਹਾਂ ਨੂੰ ਲੱਗਿਆ ਵੀ ਅਸੀਂ ਤਿਆਰੀ ਤਾਂ ਕੀਤੀ ਆ ਬਟ ਕਿਤੇ ਨਾ ਕਿਤੇ ਢਿੱਲ ਰਹਿ ਗਈ ਆ, ਉਹਨਾਂ ਨੇ PCS ਵੱਲੋਂ ਵੀ ਟਰਾਈ ਜ਼ਰੂਰ ਕਰਨਾ। ਤੇ ਮੈਂ ਹਮੇਸ਼ਾ ਬੱਚਿਆਂ ਨੂੰ ਗਾਈਡ ਕਰਦਾ ਹੁੰਦਾ ਵੀ ਜਿਹੜੇ ਵੀ ਪਾਸੇ ਨੂੰ ਜਾਓ ਚੰਗੀ ਤਰ੍ਹਾਂ ਸੋਚ ਸਮਝ ਕੇ ਜਾਓ, ਕਿਉਂਕਿ ਸਭ ਤੋਂ ਜ਼ਰੂਰੀ ਸਾਡੇ ਲਈ ਇਸ ਸਮੇਂ ਸਮਾਂ, ਟਾਈਮ। ਟਾਈਮ ਲੰਘਿਆ ਵਾਪਸ ਨਹੀਂ ਆਉਂਦਾ, ਸਾਰੀਆਂ ਚੀਜ਼ਾਂ ਮਿਲ ਜਾਂਦੀਆਂ ਨੇ ਪਰ ਵਕਤ ਗਿਆ ਵਾਪਸ ਨਹੀਂ ਆਉਂਦਾ। ਸੋ ਬਿਲਕੁਲ ਸਹੀ ਸਟ੍ਰੈਟਜੀ ਨਾਲ ਸਹੀ ਡਾਇਰੈਕਸ਼ਨ ਦੇ ਵਿੱਚ ਪੜ੍ਹੋ ਤਾਂ ਕਿ ਤੁਹਾਡਾ ਸਮਾਂ ਵੀ ਬਚੇ ਤੇ ਤੁਹਾਡਾ ਫਿਊਚਰ ਵੀ ਸਿਕਿਉਰ ਜ਼ਰੂਰ ਹੋ ਜਾਵੇ। ਸੋ ਆਪਾਂ ਕੋਸ਼ਿਸ਼ ਕਰਾਂਗੇ ਅੱਜ ਦੇ ਸੈਸ਼ਨ ਦੇ ਵਿੱਚ ਜਾਣਨ ਦੀ ਕਿ ਇਹਨਾਂ ਦੇ ਵਿੱਚ ਫਰਕ ਕੀ ਹੈ। ਤਿੰਨ ਲੈਵਲ ਹੁੰਦੇ ਨੇ ਸਾਨੂੰ ਪਤਾ, ਪ੍ਰੀ, ਮੇਨਸ, ਇੰਟਰਵਿਊ, ਤੇ ਪ੍ਰੀ, ਮੇਨਸ, ਇੰਟਰਵਿਊ ਤਿੰਨਾਂ ਦੇ ਵਿੱਚ ਕੋਈ ਖਾਸ ਫਰਕ ਨਹੀਂ ਹੁੰਦਾ, ਮਤਲਬ ਤਿੰਨੋਂ ਸਟੈਪ ਹੁੰਦੇ ਨੇ, ਇਹ ਦੋਨਾਂ ਐਗਜ਼ਾਮ ਦੇ ਵਿੱਚ ਤਿੰਨ ਸਟੈਪ ਹੁੰਦੇ ਨੇ। ਹੁਣ ਪ੍ਰੀ ਦੇ ਵਿੱਚ ਇੱਥੇ ਨੈਗੇਟਿਵ ਮਾਰਕਿੰਗ ਹੁੰਦੀ ਹੈ, ਠੀਕ ਹੈ ਜੀ, ਇੱਥੇ ਯੈਸ ਹੈ, ਨੈਗੇਟਿਵ ਮਾਰਕਿੰਗ ਹੁੰਦੀ ਹੈ। ਇੱਥੇ ਪ੍ਰੀ ਦੇ ਵਿੱਚ ਨੋ ਨੈਗੇਟਿਵ ਮਾਰਕਿੰਗ, ਪਹਿਲਾ ਤਾਂ ਇਹੀ ਫਰਕ ਹੈ, ਠੀਕ ਹੈ, ਇੱਥੇ ਨੈਗੇਟਿਵ ਮਾਰਕਿੰਗ ਹੁੰਦੀ ਹੈ, ਇੱਥੇ ਨੈਗੇਟਿਵ ਮਾਰਕਿੰਗ ਨਹੀਂ ਹੁੰਦੀ। U P S C ਵਿੱਚ ਪ੍ਰੀ ਦੇ ਵਿੱਚ ਦੋ ਐਗਜ਼ਾਮ ਹੁੰਦੇ ਨੇ, G S one ਤੇ G S two. G S two ਨੂੰ ਅਸੀਂ ਅਕਸਰ ਕਹਿ ਦਿੰਦੇ ਹਾਂ ਕਿ ਇਹ ਤਾਂ ਜੀ ਸੀ ਸੈਟ ਦਾ ਐਗਜ਼ਾਮ ਆ। ਸੇਮ ਇੱਧਰ ਵੀ ਇੱਦਾਂ ਹੀ ਹੁੰਦਾ, G S one the exam and G S two the exam.
ਇੱਥੇ ਵੀ G S to qualifying ਹੈ ਤੇ ਇੱਥੇ ਵੀ G S to qualifying ਹੈ, ਦੋਨਾਂ ਪਾਸੇ G S to qualifying ਹੁੰਦਾ ਹੈ, ਯਾਨੀ ਕਿ ਸੀਸੈਟ ਕੁਆਲੀਫਾਈਂਗ ਹੈ ਦੋਨਾਂ ਪਾਸੇ। ਲੇਕਿਨ ਜੇ P C S ਦੇ ਪੁਰਾਣੇ ਪੇਪਰ ਦੇਖੀਏ, ਪਹਿਲਾਂ ਨੰਬਰ ਜੁੜਦੇ ਸੀਗੇ, ਪਰ ਇਸ ਵਾਰ ਨੋਟੀਫਿਕੇਸ਼ਨ ਦੇ ਵਿੱਚ ਕਿਹਾ ਗਿਆ ਕਿ ਇਹ ਕੁਆਲੀਫਾਈਂਗ ਹੋਊਗਾ। ਸੋ ਸੀਸੈਟ ਦੇ ਵਿੱਚ ਵੀ ਨੋ ਨੈਗੇਟਿਵ ਮਾਰਕਿੰਗ ਇੱਧਰ ਹੁੰਦੀ ਹੈ, ਇੱਧਰ ਨਹੀਂ ਹੁੰਦੀ, P C S ਦੇ ਵਿੱਚ ਨਹੀਂ ਹੁੰਦੀ। ਤੇ ਜੇ ਆਪਾਂ ਕੁਆਲੀਫਾਈਂਗ ਦੀ ਗੱਲ ਕਰ ਲਈਏ, ਇੱਧਰ ਜਿਵੇਂ ਸਾਨੂੰ ਪਤਾ ਹੈ ਤੇਤੀ ਪਰਸੈਂਟ ਦੇ ਉੱਤੇ ਕੁਆਲੀਫਾਈ ਹੁੰਦਾ ਹੈ, ਬਟ ਜੇ ਆਪਾਂ ਗੱਲ ਕਰ ਲਈਏ P C S ਦੇ ਵਿੱਚ ਤਾਂ ਚਾਲੀ ਪਰਸੈਂਟ ਦੇ ਉੱਤੇ ਇਹ ਸਾਨੂੰ ਕੁਆਲੀਫਾਈ ਦੇਖਣ ਨੂੰ ਮਿਲਦਾ ਹੈ G S to ਦਾ। ਸੋ ਇੱਥੇ ਚਾਲੀ ਪਰਸੈਂਟ ਚਾਹੀਦੇ ਆ। ਕੁਐਸਚਨ ਸੇਮ ਹੁੰਦੇ ਆ, G S one ਦੇ ਵਿੱਚ ਸੌ, G S one ਦੇ ਵਿੱਚ ਸੌ, ਸੀ ਸੈਟ ਦੇ ਵਿੱਚ ਅੱਸੀ, ਸੀ ਸੈਟ ਦੇ ਵਿੱਚ ਅੱਸੀ। ਥੋੜਾ ਫਰਕ ਇਹ ਆ ਵੀ ਜਿਹੜੇ ਇੱਧਰ ਸੀ ਸੈਟ ਹੁੰਦਾ ਆ, ਉਹਦੇ ਵਿੱਚ ਇੰਗਲਿਸ਼, ਮੈਥ ਤੇ ਰੀਜ਼ਨਿੰਗ ਦੇ ਸਵਾਲ ਬਣਦੇ ਆ ਸਿੰਪਲ ਭਾਸ਼ਾ ਵਿੱਚ, ਇੱਧਰ ਨਾਲ ਪੰਜਾਬੀ ਵੀ ਹੁੰਦੀ ਹੈ। ਸੋ P C S ਦੇ ਵਿੱਚ G S ਤੋਂ ਪਹਿਲਾਂ ਜਿਹੜਾ ਸਾਨੂੰ ਕੁਆਲੀਫਾਈ ਕਰਨਾ ਪੈਂਦਾ ਐਗਜ਼ਾਮ, ਉਹ ਈਜ਼ੀ ਹੁੰਦਾ ਕਿਤੇ ਨਾ ਕਿਤੇ। ਹੁਣ ਦੂਜਾ ਸਵਾਲ ਹੈ ਕਿ G S ਦੇ ਪੇਪਰ ਵਨ ਦੇ ਵਿੱਚ ਜੇ ਕੁਐਸਚਨ ਸੇਮ ਆ ਸੌ ਸੌ, ਤਾਂ ਫਰਕ ਕਿੱਥੇ ਪੈਂਦਾ ਜੀ? ਫਰਕ ਪੈਂਦਾ ਇਹਦੇ ਸਿਲੇਬਸ ਦੇ ਵਿੱਚ, ਫਰਕ ਪੈਂਦਾ ਐਗਜ਼ਾਮ ਪੁੱਛਣ ਦੇ ਤਰੀਕੇ ਦੇ ਵਿੱਚ ਤੇ ਫਰਕ ਪੈਂਦਾ ਕੁਝ ਟੌਪਿਕਾਂ ਦੇ ਵਿੱਚ। ਓਨੈਸਟਲੀ ਦੱਸੂਗਾ, ਜੇ ਤੁਸੀਂ ਸਿਰਫ ਉਹੀ ਟੌਪਿਕ ਪੜ੍ਹੇ ਜਿਹੜੇ U P S C ਦੇ ਲਈ ਹੈ, ਤਾਂ ਪੰਜਾਬ ਦਾ P C S clear ਕਰਨਾ ਥੋੜਾ ਮੁਸ਼ਕਿਲ ਹੋ ਜਾਊਗਾ, ਪ੍ਰੀ ਕਲੀਅਰ ਕਰਨਾ ਸਪੈਸ਼ਲੀ ਮੁਸ਼ਕਿਲ ਹੋ ਜਾਊਗਾ। ਕਿਉਂ? ਆਪਾਂ ਹੁਣੇ ਦੇਖ ਲੈਂਦੇ ਆ। ਸੋ ਜੇ ਤੁਸੀਂ P C S exam ਦੋਗੇ ਤਾਂ ਤੁਹਾਨੂੰ P C S ਦੇ ਵਿੱਚ ਵੀ ਜਿਹੜਾ ਹੈਗਾ ਉਹ ਫੋਕਸ ਕਰਨਾ ਪੈਣਾ। ਜਿਵੇਂ U P S C ਦੀ ਗੱਲ ਕਰ ਲਓ, ਪੋਲਿਟੀ ਇੱਧਰ ਇੰਪੋਰਟੈਂਟ ਹੈ, ਸੋ P C S ਦੇ ਵਿੱਚ ਵੀ ਪੋਲਿਟੀ ਆਉਂਦੀ ਹੈ, ਨੋ ਡਾਊਟ, ਠੀਕ ਹੈ, ਬਟ ਇੱਥੇ ਨਾਲ ਪੋਲਿਟੀ ਦੇ ਪਲੱਸ ਪੋਲੀਟੀਕਲ ਥਿਊਰੀਜ਼ ਵੀ ਆ ਜਾਂਦਾ ਹੈ। ਹੁਣ ਪੋਲੀਟੀਕਲ ਥਿਊਰੀ ਦੇ ਜੇ ਪਿਛਲੇ ਪੇਪਰਾਂ ਨੂੰ ਅਸੀਂ ਚੈੱਕ ਕਰਕੇ ਦੇਖੀਏ ਤਾਂ ਕਿਤੇ ਨਾ ਕਿਤੇ ਸਾਨੂੰ ਤਿੰਨ ਤੋਂ ਚਾਰ ਕੁਐਸਚਨ ਦੇਖਣ ਨੂੰ ਮਿਲਦੇ ਆ ਔਨ ਐਨ ਐਵਰੇਜ। ਸੋ ਇੱਥੇ ਐਜ ਹੈ ਜੋ ਸਾਨੂੰ ਇੱਧਰ ਨਹੀਂ ਵੇਖਣ ਨੂੰ ਮਿਲਦਾ, ਯਾਨੀ ਕਿ ਇੱਥੇ ਪੋਲੀਟੀਕਲ ਥਿਊਰੀ ਸਾਨੂੰ ਪੜ੍ਹਨੀਆਂ ਪੈਂਦੀਆਂ ਨੇ। ਸਪੈਸ਼ਲੀ ਸਿਲੇਬਸ ਦੇ ਵਿੱਚ ਮੈਂਸ਼ਨ ਕੀਤਾ ਕਿ ਅਮੈਂਡਮੈਂਟਸ ਪੁੱਛੀਆਂ ਜਾਂਦੀਆਂ ਨੇ, ਪੰਚਾਇਤੀ ਰਾਜ। ਸੋ ਮਤਲਬ ਇਹ ਕੁਝ ਇਦਾਂ ਦੇ ਟੌਪਿਕ ਆ ਜਿਹੜੇ ਸਾਨੂੰ ਫੋਕਸਡ ਹੋ ਕੇ ਪੜ੍ਹਨੇ ਪੈਂਦੇ ਆ P C S ਦੇ ਵਿੱਚ, ਜੋ ਕਿ ਇੱਥੇ ਨਹੀਂ ਮੈਂਸ਼ਨਡ ਹੁੰਦੇ। ਉਦੋਂ ਬਾਅਦ ਹਿਸਟਰੀ ਦੀ ਗੱਲ ਕਰ ਲਓ। ਹੁਣ ਇੱਧਰ ਨਾਰਮਲੀ ਇੰਡੀਆ ਦੀ ਹਿਸਟਰੀ ਪੁੱਛੀ ਜਾਂਦੀ ਹੈ U P S C ਵਿੱਚ, ਤੇ ਬੱਚਾ ਜਿਹੜਾ ਇੰਡੀਆ ਦੀ ਯੂਪੀ ਆਪਣੇ ਇੰਡੀਆ ਦੀ ਹਿਸਟਰੀ ਪੜ੍ਹ ਗਿਆ, ਓਕੇ ਆ। ਉਹ ਵੀ ਜ਼ਿਆਦਾ ਫੋਕਸ ਹੁੰਦਾ ਮਾਡਰਨ ਹਿਸਟਰੀ ਉੱਤੇ ਆ। ਪਿਛਲੇ ਇੱਕ ਦੋ ਸਾਲਾਂ ਤੋਂ ਦੇਖਿਆ ਜਾਵੇ, ਐਂਸ਼ੀਅੰਟ ਤੇ ਮੈਡੀਵਲ ਵੱਲ ਗਏ ਆ। ਉਦੋਂ ਪਹਿਲਾਂ U P S C ਦਾ ਟ੍ਰੈਂਡ ਸੀਗਾ ਕਿ ਉਹ ਮਾਡਰਨ ਹਿਸਟਰੀ ਵਿੱਚੋਂ ਪੁੱਛਦੇ ਸੀ ਜ਼ਿਆਦਾ, ਬਟ ਜਦੋਂ ਮੈਂ P C S ਦੀ ਗੱਲ ਕਰਦਾ ਆ ਤਾਂ ਇੱਥੇ ਇੰਡੀਅਨ ਹਿਸਟਰੀ ਤਾਂ ਇੰਪੋਰਟੈਂਟ ਹੈ ਹੀ ਹੈ, ਪਲੱਸ P C S ਦੇ ਵਿੱਚ ਬੱਚੇ ਵਰਲਡ ਹਿਸਟਰੀ ਵੀ ਇੰਪੋਰਟੈਂਟ ਹੈ। ਵਰਲਡ ਹਿਸਟਰੀ, ਹੁਣ ਦੇਖੋ ਨਵੀਂ ਚੀਜ਼ ਐਡ ਹੋ ਗਈ, ਜਿਵੇਂ ਪੋਲਿਟੀ ਦੇ ਵਿੱਚ ਚੀਜ਼ਾਂ ਐਡ ਹੋ ਗਈਆਂ, ਇੱਥੇ ਇੱਥੇ ਹੋ ਗਈਆਂ, ਤੇ ਵਰਲਡ ਹਿਸਟਰੀ ਜੇ ਮੈਂ ਪੁਰਾਣੇ ਪੇਪਰਾਂ ਦਾ ਟ੍ਰੈਂਡ ਦੇਖਾਂ ਤੇ ਦੋ ਤੋਂ ਤਿੰਨ ਕੁਐਸਚਨ ਸਾਨੂੰ, ਤਿੰਨ ਚਾਰ ਕੁਐਸਚਨ ਵਰਲਡ ਹਿਸਟਰੀ ਦੇ ਦੇਖਣ ਨੂੰ ਮਿਲਦੇ ਆ। ਸੋ ਜਿਹੜਾ ਬੱਚਾ U P S C ਦੀ ਤਿਆਰੀ ਕਰਦਾ, ਦੋ ਸਬਜੈਕਟਾਂ ਦੇ ਵਿੱਚੋਂ ਹੀ ਜਿਵੇਂ ਦੇਖਿਆ ਜਾਵੇ ਤਾਂ ਛੇ ਸੱਤ ਕੁਐਸਚਨ ਜਿਹੜੇ ਐਕਸਟਰਾ ਆ ਚੁੱਕੇ ਨੇ, ਉਹਨੇ ਉਹ ਨਹੀਂ ਪੜ੍ਹੇ ਹੁੰਦੇ। ਇੱਧਰ ਇਹ ਫਰਕ ਹੈ ਜੀ। ਓਕੇ, ਉਸ ਤੋਂ ਬਾਅਦ ਅੱਗੇ ਚੱਲਦੇ ਹਾਂ ਆਪਾਂ। ਇਕਨੋਮੀ, ਇਕਨੋਮੀ ਤਾਂ ਲਗਭਗ ਸਾਨੂੰ ਸੇਮ ਜਿਹਾ ਪੈਟਰਨ ਦੇਖਣ ਨੂੰ ਮਿਲਦਾ ਆ। ਹਾਂ, ਇਹ ਆ ਵੀ ਜਿਵੇਂ ਉਧਰ ਅਸੀਂ ਇੰਡੀਆ ਦਾ ਬਜਟ ਪੜ੍ਹਦੇ ਆ, UPSC ਦੇ ਲਈ ਇੰਡੀਆ ਦਾ ਇਕਨੋਮਿਕ ਸਰਵੇ ਪੜ੍ਹਦੇ ਹਾਂ, ਸੇਮ ਇੱਥੇ ਸਾਨੂੰ ਇੰਡੀਆ ਦਾ ਵੀ ਪੜ੍ਹਨਾ ਪਊਗਾ, ਪਲੱਸ ਨਾਲ ਪੰਜਾਬ ਦਾ ਵੀ ਪੜ੍ਹਨਾ ਪਊਗਾ। ਬਜਟ ਤੇ ਇਕਨੋਮਿਕ ਸਰਵੇ ਬਾਕੀ ਪੈਟਰਨ, ਯਾਨੀ ਕਿ ਇੱਥੇ ਪੰਜਾਬ ਬਾਰੇ ਐਕਸਟਰਾ ਹੋ ਗਿਆ। ਸੋ ਇਹ ਐਕਸਟਰਾ ਹੁੰਦਾ UPSC ਨਾਲੋਂ। ਜੀਓਗ੍ਰਾਫੀ ਦੀ ਗੱਲ ਕਰ ਲਈਏ ਤਾਂ ਜੀਓਗ੍ਰਾਫੀ ਇੰਡੀਆ ਦੀ ਤੇ ਵਰਲਡ ਦੀ ਇੱਧਰ ਵੀ ਦੇਖਣੀ ਪੈਂਦੀ ਹੈ, ਇੰਡੀਆ ਐਂਡ ਵਰਲਡ ਇੱਧਰ ਵੀ ਦੇਖਣੀ ਪੈਂਦੀ ਹੈ, ਪਲੱਸ ਇੱਧਰ ਸਾਨੂੰ ਪੰਜਾਬ ਦੀ ਜੀਓਗ੍ਰਾਫੀ ਵੀ ਪੜ੍ਹਨੀ ਪੈਂਦੀ ਹੈ। ਜਾਂ ਮੈਂ ਕਹਿ ਲਾਂ, ਜਿਵੇਂ ਅਸੀਂ ਇੰਡੀਆ ਦਾ ਸਭ ਕੁਝ ਪੜ੍ਹਦੇ ਹਾਂ, ਸੇਮ ਪੰਜਾਬ ਦਾ ਪੜ੍ਹਨਾ ਪੈਂਦਾ। ਪੰਜਾਬ ਦੀ ਇਕੋਨਮੀ, ਪੰਜਾਬ ਦੀ ਜੀਓਗ੍ਰਾਫੀ, ਪੰਜਾਬ ਦੀ ਹਿਸਟਰੀ, ਪੰਜਾਬ ਦਾ ਕਲਚਰ, ਪੰਜਾਬ ਦਾ ਐਨਵਾਇਰਮੈਂਟ। ਸੋ ਇੱਕ ਵੱਖਰਾ ਸਬਜੈਕਟ ਹੈ ਪੰਜਾਬ ਬਾਰੇ, ਜਿਹਦੇ ਵਿੱਚੋਂ ਸਾਨੂੰ ਐਗਜ਼ਾਮ ਦੇ ਵਿੱਚ ਇਸ ਵਾਰ ਪੀਪੀਐਸਸੀ ਦੇ ਚੇਅਰਮੈਨ ਨੇ ਕਿਹਾ ਕਿ ਬਾਈ ਇਹ ਜ਼ਿਆਦਾ ਪੁੱਛਿਆ ਜਾਊਗਾ, ਠੀਕ ਹੈ। ਸੋ ਉਮੀਦ ਕਰਕੇ ਚੱਲਦੇ ਵੀ ਦਸ ਤੋਂ ਬਾਰਾਂ ਕੁਐਸਚਨ ਸਾਨੂੰ ਐਕਸਟਰਾ ਦੇਖਣ ਨੂੰ ਮਿਲ ਸਕਦੇ ਆ ਪੰਜਾਬ ਜੀਕੇ ਦੇ, ਜੋ ਕਿ UPSC ਵਾਲਾ ਬੱਚਾ ਨਹੀਂ ਪੜ੍ਹਦਾ। ਚਲੋ ਉਹ ਮੈਂ ਅੱਗੇ ਦੱਸੂਗਾ। ਇਹ ਤੋਂ ਬਾਅਦ ਜੀਓਗ੍ਰਾਫੀ ਹੋ ਗਈ, ਹਾਂਜੀ ਹੋ ਗਈ। ਹੁਣ ਸਾਡੇ ਕੋਲੇ ਜੋ ਨੈਕਸਟ ਹੈ ਐਨਵਾਇਰਮੈਂਟ। ਸੋ ਐਨਵਾਇਰਮੈਂਟ ਹਾਂਜੀ ਇੱਥੇ ਵੀ ਜ਼ਰੂਰੀ ਹੈ ਤੇ ਉੱਥੇ ਵੀ ਜ਼ਰੂਰੀ ਹੈ। ਸੋ ਐਨਵਾਇਰਮੈਂਟ ਦੋਨਾਂ ਪਾਸੇ ਲਈ ਹੀ ਇੰਪੋਰਟੈਂਟ ਹੈ। ਉਸ ਤੋਂ ਬਾਅਦ ਸਾਡੇ ਕੋਲ ਹੈਗਾ ਸਾਇੰਸ ਐਂਡ ਟੈਕ। ਹੁਣ ਸਾਇੰਸ ਐਂਡ ਟੈਕ ਜਿਹੜਾ ਹੈਗਾ ਆ, ਜੇ ਮੈਂ Punjab PCS ਦੀ ਗੱਲ ਕਰਾਂ ਤਾਂ ਬਹੁਤ ਪਿਆਰ ਹੈ ਸਾਇੰਸ ਐਂਡ ਟੈਕ ਦੇ ਨਾਲ ਐਗਜ਼ਾਮੀਨਰ ਦਾ, ਬਹੁਤ ਕੁਐਸਚਨ ਪੁੱਛਦਾ। ਇਹਦੇ ਨਾਲ ਨਾਲ ਸਪੈਸ਼ਲ ਸਾਇੰਸ, ਹੁਣ ਸਾਇੰਸ ਦੀ ਗੱਲ ਕਰ ਲਓ, ਜਨਰਲ ਸਾਇੰਸ UPSC ਦੇ ਸਿਲੇਬਸ 'ਚ ਲਿਖੀ ਮਿਲਦੀ ਹੈ, ਬਟ ਕੁਐਸਚਨ ਇਹ 'ਚੋਂ ਬਹੁਤ ਘੱਟ ਆਉਂਦੇ ਆ, ਆਉਂਦੇ ਹੀ ਨਹੀਂ ਜੇ ਲਾ ਲਈਏ ਆਪਾਂ, ਇੱਕ ਅੱਧਾ ਕਿਤੇ ਆ ਗਿਆ ਆ ਗਿਆ। Punjab PCS ਦੀ ਗੱਲ ਕਰ ਲਈਏ, ਜੇ ਪਿਛਲੇ ਐਗਜ਼ਾਮ ਦੇਖੋ ਤਾਂ ਇੱਥੋਂ ਸਾਨੂੰ ਵਧੀਆ ਨੰਬਰ ਆਫ ਕੁਐਸਚਨ ਦੇਖਣ ਨੂੰ ਮਿਲਦੇ ਆ। ਈਵਨ ਜੇ ਤੁਸੀਂ ਦੋ ਹਜ਼ਾਰ ਪੰਦਰਾਂ ਦਾ PCS ਦਾ ਪੇਪਰ ਚੱਕ ਕੇ ਦੇਖੋ ਤਾਂ ਅੱਠ ਤੋਂ ਦਸ ਕੁਐਸਚਨ ਸਾਨੂੰ ਸਾਇੰਸ ਦੇ ਦੇਖਣ ਨੂੰ ਮਿਲੇ ਹੋਏ ਆ। ਉਹਦੇ ਵਿੱਚੋਂ ਆਪਣੇ ਕੋਲੇ ਫਿਜ਼ਿਕਸ ਦੇ ਬਾਰੇ ਆ ਗਿਆ, ਫਿਜ਼ਿਕਸ ਦੇ ਕੁਐਸਚਨ ਬਣ ਜਾਂਦੇ ਨੇ, ਮਤਲਬ ਇਸ ਤਰੀਕੇ ਨਾਲ, ਠੀਕ ਹੈ। ਬਾਇਓ ਦੇ ਕੁਐਸਚਨ ਬਣ ਜਾਂਦੇ ਨੇ। ਸੋ ਇੱਥੋਂ ਕੁਐਸਚਨ ਬਣਦੇ। ਹਾਲਾਂਕਿ ਦੋ ਹਜ਼ਾਰ ਵੀਹ ਇੱਕੀ ਵਾਲਾ ਜਿਹੜਾ ਪੇਪਰ ਸੀਗਾ ਉਹ 'ਚ ਥੋੜ੍ਹੇ ਨੰਬਰ ਘਟੇ ਸੀਗੇ, ਬਟ ਪੰਦਰਾਂ ਵਾਲੇ ਵਿੱਚ ਨੰਬਰ ਕਾਫੀ ਸੀਗੇ, ਤੇ ਹੋ ਸਕਦਾ ਇਸ ਵਾਰ ਵੀ ਚਾਰ ਤੋਂ ਪੰਜ ਕੁਐਸਚਨ ਸਾਨੂੰ ਇੱਥੋਂ ਦੇਖਣ ਨੂੰ ਮਿਲਣਗੇ ਜੋ ਕਿ ਇੱਥੇ ਨਹੀਂ ਆਉਂਦੇ। ਇਹਦੇ ਨਾਲ ਨਾਲ ਕਰੰਟ ਅਫੇਅਰ, ਸੋ ਤਾਂ ਅਸੀਂ ਇੱਧਰ ਪੜ੍ਹਨਾ ਹੀ ਹੈ ਜੀ ਕਰੰਟ ਅਫੇਅਰਸ, ਐਂਡ ਇੱਧਰ ਵੀ ਸਾਨੂੰ ਕਰੰਟ ਅਫੇਅਰਸ ਦੇਖਣਾ ਪੈਂਦਾ ਆ। ਫਰਕ ਕੀ ਪੈ ਗਿਆ? ਇੰਡੀਆ, ਵਰਲਡ ਐਂਡ ਨਾਲ ਪਲੱਸ ਪੰਜਾਬ ਦਾ, ਪੰਜਾਬ ਦਾ ਵੀ ਕਰੰਟ ਅਫੇਅਰ ਦੇਖਣਾ ਪੈਂਦਾ ਹੈ। ਇਹਦੇ ਨਾਲ ਨਾਲ ਜੋ ਅਸੀਂ ਇੱਧਰ ਨਹੀਂ ਪੜ੍ਹਦੇ, ਪੰਜਾਬ ਜੀਕੇ, ਪੰਜਾਬ ਜੀਕੇ। ਹੁਣ ਇਹ ਲਾ ਲਓ ਵੀ ਜਿਹੜੀਆਂ ਐਕਸਟਰਾ ਚੀਜ਼ਾਂ ਪੜ੍ਹਨੀਆਂ ਪੈਂਦੀਆਂ ਆ, ਜਿਵੇਂ ਇੱਕ ਪੇਜ ਤੇ ਲਿਖਦਾ PCS ਦੇ ਨਾਲ ਨਾਲ ਜੋ ਸੀ UPSC ਦਾ ਜਿਹੜਾ ਬੱਚਾ ਤਿਆਰੀ ਕਰਦਾ, ਨਾਲ PCS 'ਚ ਐਕਸਟਰਾ ਕੀ ਪੜ੍ਹੂਗਾ? ਸਭ ਤੋਂ ਪਹਿਲੇ ਨੰਬਰ ਦੇ ਉੱਤੇ ਸਾਡੇ ਕੋਲੇ ਪੋਲੀਟੀਕਲ ਥਿਊਰੀਜ਼ ਹੋ ਗਿਆ, ਠੀਕ ਹੈ ਜੀ। ਦੂਜੇ ਨੰਬਰ ਦੇ ਉੱਤੇ ਸਾਡੇ ਕੋਲੇ ਵਰਲਡ ਹਿਸਟਰੀ ਹੋ ਗਈ, ਠੀਕ ਹੈ। ਤੀਜੇ ਨੰਬਰ ਤੇ ਸਾਡੇ ਕੋਲੇ ਵਰਲਡ ਹਿਸਟਰੀ ਹੋ ਗਈ, ਪੋਲੀਟੀਕਲ ਥਿਊਰੀ ਹੋ ਗਈ, ਪੰਜਾਬ ਜੀਕੇ ਹੋ ਗਈ। ਹੁਣ ਪੰਜਾਬ ਜੀਕੇ ਨੂੰ ਲਾਈਟਲੀ ਨਹੀਂ ਲੈ ਸਕਦੇ। ਪੰਜਾਬ ਜੀਕੇ ਦੇ ਵਿੱਚ ਸਾਡੇ ਕੋਲ ਕੀ ਆ ਗਿਆ ਸਰ? ਪੰਜਾਬ ਜੀਕੇ ਵਿੱਚ ਸਾਡੇ ਕੋਲੇ ਪੰਜਾਬ ਦੀ ਇਕੋਨਮੀ ਆ ਗਈ ਆ, ਪੰਜਾਬ ਦੀ ਜੀਓਗ੍ਰਾਫੀ ਆ ਗਈ ਆ, ਪੰਜਾਬ ਦੀ ਹਿਸਟਰੀ ਆ ਗਈ ਆ, ਪੰਜਾਬ ਦਾ ਐਨਵਾਇਰਮੈਂਟ ਆ ਗਿਆ, ਮਤਲਬ ਸਾਰਾ ਕੁਝ ਪੰਜਾਬ ਦਾ। ਸੋ ਇੱਕ ਵੱਖਰਾ ਸਬਜੈਕਟ ਐਡ ਆਨ ਹੋ ਗਿਆ, ਠੀਕ ਹੈ। ਇਹਦੇ ਨਾਲ ਨਾਲ ਚੌਥੇ ਨੰਬਰ ਦੇ ਉੱਤੇ ਸਾਡੇ ਕੋਲੇ ਕਰੰਟ ਅਫੇਅਰ ਹੋ ਜਾਂਦੇ ਨੇ ਪੰਜਾਬ ਦੇ, ਕਰੰਟ ਅਫੇਅਰਸ ਪੰਜਾਬ ਦੇ।
ਪੰਜਾਬ ਦੇ। ਸੋ ਲਗਭਗ ਇਹ ਉਹ ਪੋਰਸ਼ਨ ਆ ਜਿੱਥੋਂ ਸਾਨੂੰ ਐਕਸਟਰਾ ਕੁਐਸਚਨ ਦੇਖਣ ਨੂੰ ਮਿਲਦੇ ਆ। ਐ ਲਾ ਲਓ ਵੀ ਅੱਠ ਦਸ ਬਾਰਾਂ ਕੁਐਸਚਨ ਇਹ ਚੋਂ ਲਾ ਲਓ, ਦੋ ਦੋ ਚਾਰ ਚਾਰ, ਸੋ ਵੀਹ ਦੇ ਅਰਾਊਂਡ ਨੀਅਰ ਅਬਾਊਟ ਵੀਹ ਕੁਐਸਚਨ ਸਾਨੂੰ ਜੇ ਪੁਰਾਣੇ, ਹਾਂ ਸਾਇੰਸ, ਜਨਰਲ ਸਾਇੰਸ ਮੈਂ ਲਿਖਣਾ ਭੁੱਲ ਗਿਆ, ਸੌਰੀ, ਜਨਰਲ ਸਾਇੰਸ ਹੋ ਗਿਆ। ਸੋ ਇਹ ਐ ਲਾ ਲਓ ਵੀ ਪੰਜ ਟੌਪਿਕ ਇਦਾਂ ਦੇ ਆ ਜਿਹੜੇ ਅਸੀਂ ਯੂਪੀਐਸਸੀ ਵਿੱਚ ਬਿਲਕੁਲ ਵੀ ਨਹੀਂ ਦੇਖਦੇ ਤੇ ਇੱਥੇ ਸਾਨੂੰ ਐਕਸਟਰਾ ਪੜ੍ਹਨੇ ਪੈਂਦੇ ਆ, ਤੇ ਵੀਹ ਅਰਾਊਂਡ ਕੁਐਸਚਨ ਸਾਨੂੰ ਇੱਥੋਂ ਵੇਖਣ ਨੂੰ ਮਿਲ ਸਕਦੇ ਆ ਘੱਟੋ ਘੱਟ ਵੀ, ਮੈਂ ਘੱਟ ਕਹਿ ਰਿਹਾ, ਹੋ ਸਕਦਾ ਪੱਚੀ ਹੋਣ ਕਿਉਂਕਿ ਜਨਰਲ ਸਾਇੰਸ ਵੀ ਹੈਗੀ ਆ। ਤੇ ਜੇ ਤੁਸੀਂ ਇੱਕ ਇਦਾਂ ਦੇ ਐਗਜ਼ਾਮ ਦੀ ਤਿਆਰੀ ਕਰਕੇ ਦੂਜਾ ਐਗਜ਼ਾਮ ਦੇਣ ਜਾਵੋ ਜਿਹਦੇ ਵਿੱਚੋਂ ਤੁਸੀਂ ਵੈਸੇ ਕਹੋ ਸੌ ਦੇ ਵਿੱਚੋਂ ਵੀਹ ਕੁਐਸਚਨ ਜਾਂ ਪੱਚੀ ਕੁਐਸਚਨ ਅਸੀਂ ਪੜ੍ਹੇ ਹੀ ਨਹੀਂ ਗਏ, ਤੇ ਤੁਹਾਡੇ ਲਈ ਪੇਪਰ ਕਿੰਨਿਆਂ ਦਾ ਰਹਿ ਗਿਆ? ਪਚੱਤਰ ਕੁਐਸਚਨਸ ਦਾ ਜਾਂ ਅੱਸੀ ਕੁਐਸਚਨਸ ਦਾ। ਤੇ ਤੁਸੀਂ ਆਪ ਸੋਚੋ, ਇੱਕ ਬੱਚਾ ਕੰਪੀਟ ਕਰ ਰਿਹਾ ਸੌ ਦੇ ਸੌ ਕੁਐਸਚਨਾਂ ਵਿੱਚੋਂ, ਦੂਜਾ ਕਰ ਰਿਹਾ ਪਚੱਤਰ ਤੋਂ ਅੱਸੀ ਦੇ ਵਿੱਚੋਂ, ਜ਼ਿਆਦਾ ਚਾਂਸ ਕਿਹਦੇ ਆ ਸਿਲੈਕਸ਼ਨ ਦੇ? ਸਰ ਜ਼ਿਆਦਾ ਚਾਂਸ ਤਾਂ ਫਿਰ ਸੌ ਵਾਲੇ ਦੇ ਹੋਣਗੇ ਕਿਉਂਕਿ ਉਹਨੇ ਪ੍ਰੋਪਰ ਮਿਹਨਤ ਕੀਤੀ ਆ। ਮਿਹਨਤ ਇਹ ਬੱਚੇ ਨੇ ਵੀ ਕੀਤੀ ਸੀਗੀ ਪਰ ਇਹਦੇ ਕੋਲ ਸਹੀ ਡਾਇਰੈਕਸ਼ਨ ਨਹੀਂ ਸੀ ਹੈਗੀ। ਹੁਣ ਇਹ ਨਾ ਹੋਵੇ ਕਿ ਅਸੀਂ ਮਿਹਨਤ ਵੀ ਕਰ ਲਈਏ ਤੇ ਅਸੀਂ ਬੱਚੇ ਨਾਲੋਂ ਪਿੱਛੇ ਰਹਿ ਜਾਈਏ ਦੂਜੇ ਨਾਲੋਂ। ਸੋ ਇਸ ਕਰਕੇ ਸਾਨੂੰ ਸਮਝਣਾ ਜ਼ਰੂਰੀ ਹੈ। ਹਾਂ, ਇੱਕ ਹੋਰ ਗੱਲ ਪੰਜਾਬੀ ਵਾਲੀ। ਸੋ ਜਦੋਂ ਅਸੀਂ ਸੀ ਸੈਟ ਦੀ ਗੱਲ ਕਰਦੇ ਹਾਂ ਤਾਂ ਜਿਹੜੇ ਬੱਚੇ ਨੇ ਪੰਜਾਬੀ ਯੂਪੀਐਸਸੀ ਵਾਲਾ ਤਾਂ ਨਹੀਂ ਪੜੂਗਾ, ਬਟ ਇੱਥੇ ਪੜ੍ਹਨੀ ਪੈਣੀ ਆ, ਇਹ ਇੱਕ ਐਕਸਟਰਾ ਪੁਆਇੰਟ ਹੋ ਗਿਆ। ਮੇਨਸ ਦੇ ਵਿੱਚ ਪੰਜਾਬੀ ਦਾ ਇੱਕ ਵੱਖਰਾ ਪੇਪਰ ਹੁੰਦਾ ਸੌ ਨੰਬਰ ਦਾ, ਜੇ ਤੁਸੀਂ ਪੰਜਾਬੀ ਨਹੀਂ ਪੜ੍ਹੀ ਤਾਂ ਤੁਸੀਂ ਸੌ ਨੰਬਰੋਂ ਨਹੀਂ ਲੈ ਸਕਦੇ, ਮੇਨਸ ਕਲੀਅਰ ਨਹੀਂ ਹੋਣਾ ਲੈਂਗੁਏਜ ਪੇਪਰ ਦਾ। ਸੋ ਕਹਿਣ ਦਾ ਮਤਲਬ ਇਹ ਆ ਕਿ ਜੇ ਤੁਸੀਂ ਯੂਪੀਐਸਸੀ ਦੀ ਤਿਆਰੀ ਕਰਦੇ ਹੋ ਤਾਂ ਤੁਹਾਨੂੰ ਕੁਝ ਨਾ ਕੁਝ ਨੀਅਰ ਅਬਾਊਟ ਵੀਹ ਟੂ ਤੀਹ ਪਰਸੈਂਟ, ਵੀਹ ਟੂ ਪੱਚੀ ਪਰਸੈਂਟ ਪ੍ਰੀ ਦੇ ਲਈ ਐਕਸਟਰਾ ਪੜ੍ਹਨਾ ਪੈਣਾ ਜਿਹੜਾ ਯੂਪੀਐਸਸੀ ਲਈ ਨਹੀਂ ਪੜ੍ਹਿਆ, ਠੀਕ ਹੈ। ਸੋ ਕਿਹੜੇ ਕਿਹੜੇ ਸਬਜੈਕਟ ਮੈਂ ਦੱਸ ਦਿੱਤੇ ਆ ਤੁਹਾਨੂੰ, ਤੁਸੀਂ ਸੈਲਫ ਸਟੱਡੀ ਕਰ ਸਕਦੇ ਹੋ ਇਹਦੀ, ਗੂਗਲ ਤੋਂ ਸਰਚ ਕਰਕੇ ਪੜ੍ਹ ਸਕਦੇ ਹੋ। ਪੰਜਾਬ ਜੀਕੇ ਲਈ ਆਪਣੀ ਵੱਖਰੀ ਬੁੱਕ ਵੀ ਹੈਗੀ ਹੈ ਪੰਜਾਬ ਨਾਮਾ, ਤੁਸੀਂ ਉਹ ਵੀ ਪੜ੍ਹ ਸਕਦੇ ਹੋ ਆਰਡਰ ਕਰਕੇ, ਜੋ ਕਿ ਸਪੈਸ਼ਲ ਪੀਸੀਐਸ ਦੇ ਲਈ ਡਿਜ਼ਾਈਨ ਕੀਤੀ ਗਈ ਹੈ ਪੰਜਾਬ ਨਾਮਾ। ਇਹਦੇ ਨਾਲ ਨਾਲ ਜੇ ਤੁਹਾਨੂੰ ਲੱਗਦਾ ਵੀ ਨਹੀਂ ਸਰ ਅਸੀਂ ਤਾਂ ਯੂਪੀਐਸਸੀ ਵਾਲੇ ਹਾਂ, ਅਸੀਂ ਆਲਰੇਡੀ ਬਹੁਤ ਫੀਸਾਂ ਦਿੱਤੀਆਂ ਹੋਈਆਂ ਨੇ, ਅਸੀਂ ਪੀਸੀਐਸ ਨੂੰ ਇਹ ਚੀਜ਼ਾਂ ਕਿਵੇਂ ਸਸਤੇ ਦੇ ਵਿੱਚ ਜਾਂ ਵਧੀਆ ਵਿੱਚ ਪੜ੍ਹ ਸਕਦੇ ਹਾਂ? ਸੋ ਇਹਦੇ ਲਈ ਆਪਣਾ ਇੱਕ ਰਿਕਾਰਡਡ ਬੈਚ ਹੈ, ਠੀਕ ਹੈ। ਉਸ ਰਿਕਾਰਡਡ ਬੈਚ ਦੀ ਖਾਸੀਅਤ ਕੀ ਹੈ, ਬੁੱਕ ਬਾਰੇ ਵੀ ਮੈਂ ਜ਼ਰੂਰ ਦੱਸ ਕੇ ਜਾਊਂਗਾ। ਰਿਕਾਰਡਡ ਬੈਚ ਦੀ ਖਾਸੀਅਤ ਕੀ ਆ, ਇਹਦੇ ਵਿੱਚ ਪੀਸੀਐਸ ਦਾ ਪ੍ਰੀਲਿਮ ਸਾਰਾ ਤੁਹਾਨੂੰ ਪੜ੍ਹਾਇਆ ਜਾਂਦਾ ਆ। ਫੀਸ ਹੋਊਗੀ ਇਹਦੀ ਪੰਜ ਹਜ਼ਾਰ ਰੁਪਈਆ। ਇਹਦੇ ਵਿੱਚ ਸਾਰੀਆਂ ਕਲਾਸਾਂ ਰਿਕਾਰਡਡ ਹੋਣਗੀਆਂ। ਸੋ ਇਹਦੀ ਫੀਸ ਪੰਜ ਹਜ਼ਾਰ ਹੋਊਗੀ। ਜਿਹੜੇ ਬੱਚੇ ਐਕਸਟਰਾ ਪੜ੍ਹਨਾ ਚਾਹੁੰਦੇ ਆ, ਪੀਸੀਐਸ ਸਪੈਸੀਫਿਕ ਪੜ੍ਹਨਾ ਚਾਹੁੰਦੇ ਆ, ਉਹ ਇਸ ਰਿਕਾਰਡਡ ਬੈਚ ਨੂੰ ਆਰਡਰ ਕਰ ਮਤਲਬ ਜੁਆਇਨ ਕਰ ਸਕਦੇ ਨੇ ਓਨਲੀ ਇਨ ਪੰਜ ਹਜ਼ਾਰ। ਇਹਦੇ ਵਿੱਚ ਸੀ ਸੈੱਟ ਵੀ ਹੋਊਗਾ, ਇਹਦੇ ਵਿੱਚ ਜੀ ਐਸ ਵਨ ਦੇ ਸਾਰੇ ਸਬਜੈਕਟ ਹੋਣਗੇ ਜਿਹੜੇ ਮੈਂ ਦੱਸੇ ਆ। ਸੋ ਇਸ ਬੈਚ ਦੇ ਵਿੱਚ ਐਡਮਿਸ਼ਨ ਲੈਣ ਦੇ ਲਈ ਮੈਂ ਤੁਹਾਨੂੰ ਇੱਕ ਨੰਬਰ ਦੱਸ ਦਿੰਦਾ, ਫੀਸ ਇਹਦੀ ਪੰਜ ਹਜ਼ਾਰ ਆ, ਅਪ ਟੂ ਐਗਜ਼ਾਮ ਇਹ ਚੱਲੂਗਾ, ਠੀਕ ਹੈ। ਸੋ ਇਹਨੂੰ ਜੁਆਇਨ ਕਰਨ ਦੇ ਲਈ ਬਹੁਤ ਸਿੰਪਲ ਜਿਹਾ ਤਰੀਕਾ ਹੈ ਸਾਡੇ ਕੋਲੇ। ਤੁਸੀਂ ਇੱਕ ਨੰਬਰ ਮੈਂ ਤੁਹਾਨੂੰ ਦੱਸਦਾ, ਇੱਥੇ ਕਾਲ ਕਰ ਲਿਓ, ਜ਼ੀਰੋ ਨੌਂ ਦੋ ਛੇ ਛੇ eight double seven two four seven। ਸੋ ਇਸ ਨੰਬਰ ਤੇ ਕਾਲ ਕਰੋ ਤੇ ਤੁਸੀਂ ਜਾਣਕਾਰੀ ਇਸ ਬੈਚ ਬਾਰੇ ਲੈ ਸਕਦੇ ਹੋ, ਮੇਰੀ ਟੀਮ ਨਾਲ ਗੱਲਬਾਤ ਕਰ ਸਕਦੇ ਹੋ। ਮੇਰੇ ਨਾਲ ਗੱਲਬਾਤ ਕਰਨੀ ਹੋ, ਮੇਰੀ ਟੀਮ ਨੂੰ ਕਹਿ ਦਿਓ, ਮੇਰੇ ਨਾਲ ਵੀ ਗੱਲਬਾਤ ਜ਼ਰੂਰ ਕਰਾ ਦਊ। ਜਿਹੜੇ ਬੱਚਿਆਂ ਨੇ ਪੰਜਾਬ ਜੀਕੇ ਦੀ ਕਿਤਾਬ ਆਰਡਰ ਕਰਨੀ ਹੈ, ਪੰਜਾਬ ਨਾਮਾ, ਸੋ ਉਹ ਵੀ ਇਸੇ ਨੰਬਰ ਤੇ ਕਾਲ ਕਰਕੇ ਆਰਡਰ ਕਰ ਸਕਦੇ ਨੇ। ਬਹੁਤ ਸ਼ਾਨਦਾਰ ਬੁੱਕ ਹੈ ਪੰਜਾਬ ਨਾਮਾ, ਜਿਹੜੀ ਪ੍ਰੀ ਤੇ ਮੇਨਸ ਦੇ ਲਈ ਤੁਹਾਡੀ ਮਦਦ ਜ਼ਰੂਰ ਕਰੂਗੀ। ਹਾਂ, ਸਾਡੀ ਖਾਸੀਅਤ ਕੀ ਹੈ? ਅਸੀਂ ਪੰਜਾਬੀ ਤੇ ਅੰਗਰੇਜ਼ੀ ਦੋਨੋਂ 'ਚ ਹੀ ਪੜ੍ਹਾਉਂਦੇ ਹਾਂ। ਜਿਹੜੇ ਬੱਚੇ ਨੇ ਪੰਜਾਬੀ 'ਚ ਪੜ੍ਹਨਾ, ਪੰਜਾਬੀ 'ਚ ਪੜ੍ਹ ਸਕਦਾ, ਅੰਗਰੇਜ਼ੀ 'ਚ ਪੜ੍ਹਨਾ, ਅੰਗਰੇਜ਼ੀ 'ਚ। ਸੇਮ ਕਲਾਸ ਦੇ ਵਿੱਚ ਕੰਟੈਂਟ ਸਾਡਾ ਦੋਨੋਂ ਭਾਸ਼ਾਵਾਂ ਦੇ ਵਿੱਚ ਹੁੰਦਾ ਆ। ਸੋ ਇਹਦੀ ਕਲਾਸ ਵੀ ਆਪਣੀ ਦੋਨਾਂ ਲੈਂਗੁਏਜ ਦੇ ਵਿੱਚ ਹੈ। ਸੋ ਨੰਬਰ ਨੋਟ ਕਰ ਲਓ, zero nine two six six eight seven seven two four seven। ਕਾਲ ਕਰੋ ਤੇ ਆਪਣੀ ਐਡਮਿਸ਼ਨ ਨੂੰ ਕਨਫਰਮ ਕਰੋ। ਤਿਆਰੀ ਕਰੋ, ਪੜ੍ਹੋ ਬਾਈ, ਸਮਾਂ ਬਹੁਤ ਕੀਮਤੀ ਹੈ। ਇਹ ਨਾ ਹੋਵੇ ਕਿ ਅਸੀਂ ਸਮੇਂ ਦੇ ਚੱਕਰ ਨੂੰ ਸਮਝ ਨਾ ਪਾਈਏ ਤੇ ਸਮਾਂ ਬਰਬਾਦ ਕਰ ਲਈਏ। P C S ਦਾ ਮੌਕਾ ਬਹੁਤ ਵਧੀਆ ਹੈ, ਖਾਸ ਕਰ U P S C ਵਾਲੇ ਬੱਚਿਆਂ ਦੇ ਲਈ ਬਹੁਤ ਸ਼ਾਨਦਾਰ ਮੌਕਾ ਆ। ਐ ਲਾ ਲਓ ਵੀ ਤੁਹਾਡੀ ਅੱਸੀ ਪਰਸੈਂਟ ਤਿਆਰੀ ਹੋਈ ਪਈ ਆ, ਤੁਸੀਂ ਜਸਟ ਵੀਹ ਤੋਂ ਬਾਈ ਪਰਸੈਂਟ ਦੇ ਲਈ ਐਫਰਟ ਲਾਉਣੇ ਆ ਤੇ ਤੁਹਾਡੇ ਸਿਲੈਕਸ਼ਨ ਦੇ ਚਾਂਸ ਬਹੁਤ ਜ਼ਿਆਦਾ ਵੱਧ ਜਾਣਗੇ। ਬਾਕੀ ਕੋਈ ਹੋਰ ਸਲਾਹ ਚਾਹੀਦੀ ਹੋਈ, ਮੇਰੇ ਨਾਲ ਗੱਲ ਕਰਨੀ ਹੋਈ ਤਾਂ ਮੇਰੀ ਟੀਮ ਨੂੰ ਕਹਿ ਦਿਓ, ਮੇਰੇ ਨਾਲ ਗੱਲ ਕਰਾ ਦੂਗੀ। ਆ ਨੰਬਰ ਨੋਟ ਕਰਕੇ ਤੁਸੀਂ ਇੱਥੇ ਕਾਲ ਕਰ ਸਕਦੇ ਹੋ ਤੇ ਮੇਰੀ ਟੀਮ ਮੇਰੇ ਨਾਲ ਵੀ ਜ਼ਰੂਰ ਗੱਲ ਕਰਾ ਦੂਗੀ। ਸੋ ਚਲੋ, ਜਿਉਂਦੇ ਵਸਦੇ ਰਹੋ, ਰੱਬ ਖੈਰ ਕਰੇ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਾਏ ਬਾਏ, ਟਾਟਾ।